ਦਿੱਲੀ ਦੇ ਮੁੱਖ ਮੰਤਰੀ Arvind Kejriwal ਵੀ ਈਡੀ ਦੀ ਹਿਰਾਸਤ ਦੇ ਵਿੱਚ ਨੇ ਕਿ ਕਵਿਤਾ ਵੀ ਈਡੀ ਦੀ ਹਿਰਾਸਤ ਦੇ ਵਿੱਚ ਹੈ?
ਕੇ ਕਵਿਤਾ ਜਿਹੜੀ ਹੈ ਜੀ ਉਹ ਜੇਲ੍ਹ ਚ ਆ ਚੁੱਕੀ ਹੈ ਨਿਆਂਇਕ ਹਿਰਾਸਤ ਉਹਨਾਂ ਦਾ ਛੇ ਦਿਨ ਦਾ ਪਹਿਲਾਂ ਹੋਇਆ ਸੀ, ਤਿੰਨ ਦਿਨ ਦਾ ਬਾਅਦ ਚ ਹੋਇਆ, ਤੀਜੀ ਵਾਰ ਉਹਨਾਂ ਨੂੰ ਜੇਲ੍ਹ 'ਚ ਭੇਜਤਾ।
ਜੇਲ੍ਹ 'ਚ ਜੀ। ਹੂੰ ਜੀ।
ਸੋ Kejriwal ਸਾਹਿਬ ਈਡੀ ਦੀ ਹਿਰਾਸਤ 'ਚ।
ਹੂੰ
ਜੇ Kailash Gehlot ਨੂੰ ਵੀ ਇਹਨਾਂ ਨੇ ਪੁੱਛਿਆ, ਇੱਕ ਹੋਰ ਆਗੂ ਨੂੰ ਵੀ ਪੁੱਛਿਆ ਇਹਨਾਂ ਦੇ ਆਮਦਨ ਕਰ, ਇਹਨਾਂ ਦੇ ਅਧਿਕਾਰੀ ਜਿਹੜੇ ਇਸ ਵੇਲੇ ਹੈ ਉਹ ਭਗਵੇਂ ਰੰਗ 'ਚ ਰੰਗੇ ਗਏ ਆ। ਚੰਗਾ ਇਹੋ ਹੀ ਆ ਕਿ ਉਹ ਕਾਨੂੰਨ ਮੁਤਾਬਕ ਆਪਣਾ ਕੰਮ ਕਰਦੇ ਨਜ਼ਰ ਆਉਣ।
ਈਡੀ ਲਗਾਤਾਰ ਸ਼ਿਕੰਜੇ ਕੱਸ ਰਹੀ ਹੈ ਮੰਤਰੀਆਂ ਦੇ ਉੱਤੇ, ਕਈ ਅਫਸਰਾਂ ਦੇ ਉੱਤੇ, ਤੇ ਈਡੀ ਨੇ ਹੁਣ ਇੱਕ ਹੋਰ ਦਿੱਲੀ ਦੇ ਮੰਤਰੀ ਨੂੰ ਸੱਦਿਆ ਜੋ ਉੱਥੋਂ ਦੇ ਟਰਾਂਸਪੋਰਟ ਮੰਤਰੀ ਨੇ Kailash Gehlot. ਉਹਨਾਂ ਤੋਂ ਈਡੀ ਵੱਲੋਂ ਈਡੀ ਦਫ਼ਤਰ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਮਾਮਲਾ ਉਹੀ ਆਬਕਾਰੀ ਨੀਤੀ ਦੇ ਨਾਲ ਜੁੜਿਆ ਹੋਇਆ ਹੈ। ਤਾਂ ਕੁੱਲ ਮਿਲਾ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ। ਦਿੱਲੀ ਦੇ ਮੁੱਖ ਮੰਤਰੀ Arvind Kejriwal ਵੀ ਈਡੀ ਦੀ ਹਿਰਾਸਤ ਦੇ ਵਿੱਚ ਨੇ ਕਿ ਕਵਿਤਾ ਵੀ ਈਡੀ ਦੀ ਹਿਰਾਸਤ ਦੇ ਵਿੱਚ ਹੈ?
ਨਹੀਂ, ਕੇ ਕਵਿਤਾ ਜਿਹੜੀ ਹੈ ਜੀ ਉਹ ਜੇਲ੍ਹ ਚ ਆ ਚੁੱਕੀ ਹੈ ਨਿਆਂਇਕ ਹਿਰਾਸਤ ਉਹਨਾਂ ਦਾ ਛੇ ਦਿਨ ਦਾ ਪਹਿਲਾਂ ਹੋਇਆ ਸੀ, ਤਿੰਨ ਦਿਨ ਦਾ ਬਾਅਦ ਚ ਹੋਇਆ, ਤੀਜੀ ਵਾਰ ਉਹਨਾਂ ਨੂੰ ਜੇਲ੍ਹ 'ਚ ਭੇਜਤਾ।
ਜੀ। ਹੂੰ ਜੀ।
ਉਦੋਂ ਦੀ ਉਹ ਗੱਲ ਹੈ ਜਦੋਂ Kejriwal ਸਾਹਿਬ, ਸੋ Kejriwal ਸਾਹਿਬ ਈਡੀ ਦੀ ਹਿਰਾਸਤ 'ਚ ਨੇ।
ਹੂੰ।
ਜੇ Kailash Gehlot ਨੂੰ ਵੀ ਇਹਨਾਂ ਨੇ ਪੁੱਛਿਆ, ਇੱਕ ਹੋਰ ਆਗੂ ਨੂੰ ਵੀ ਪੁੱਛਿਆ ਇਹਨਾਂ ਦੇ ਨੂੰ, ਇਹਨਾਂ ਦਾ ਉਹਨੂੰ ਵੀ ਬੁਲਾਇਆ ਗਿਆ, ਤੇ ਇੱਕ ਜਿਹੜੇ ਸੁਨੀਤਾ Kejriwal ਨੇ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਸੁੰਦਰ ਨਗਰ ਦਿੱਲੀ 'ਚ ਰਹਿੰਦੇ, ਉਹਨਾਂ ਨੂੰ ਵੀ ਈਡੀ ਨੇ ਸੱਦਿਆ ਸਮਨ ਕਰਕੇ। ਸੋ ਇਸ ਵੇਲੇ ਵਿਰੋਧੀ ਧਿਰਾਂ ਇਹੋ ਹੀ ਇਲਜ਼ਾਮ ਲਾਉਂਦੀਆਂ ਨੇ ਇਸ ਈਡੀ ਨੂੰ ਵਾਰ-ਵਾਰ ਵਾਰ-ਵਾਰ
ਹੂੰ
ਜਿਹੜਾ ਹੈਗਾ ਇਹ ਸੱਦਿਆ ਜਾ ਰਿਹਾ ਹੈਗਾ ਆਗੂਆਂ ਨੂੰ, ਤੇ ਵਿਰੋਧੀਆਂ ਨੂੰ ਦਬਾਉਣ ਦੇ ਸਾਰੇ ਯਤਨ ਕੀਤੇ ਜਾ ਰਹੇ ਨੇ, ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਹੂੰ
ਇਹ ਗੁਰਬਾਣੀ ਦੀ ਤੁਕ ਹੈ। ਵਿਰੋਧੀਆਂ ਨੇ ਇਸ ਗੱਲ ਦੇ ਉੱਤੇ ਇਲਜ਼ਾਮ ਲਾਇਆ ਕਿ ਇਹ ਏਜੰਸੀਆਂ ਜਿਹੜੀਆਂ ਨੇ ਸੀਬੀਆਈ, ਐਨਆਈਏ, ਈਡੀ, ਆਮਦਨ ਕਰ, ਇਹਨਾਂ ਦੇ ਅਧਿਕਾਰੀ ਜਿਹੜੇ ਇਸ ਵੇਲੇ ਹੈ ਉਹ ਭਗਵੇਂ ਰੰਗ 'ਚ ਰੰਗੇ ਗਏ ਆ। ਚੰਗਾ ਇਹੋ ਹੀ ਹੈ ਕਿ ਉਹ ਕਾਨੂੰਨ ਮੁਤਾਬਕ ਆਪਣਾ ਕੰਮ ਕਰਦੇ ਨਜ਼ਰ ਆਉਣ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।